ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਇਹ ਜੀ ਸ਼ੱਕਰਕੰਦੀ ਲਿਆਂਦੀ ਸੀ ਮੈਂ। ਮੀਂਹ ਸਵੇਰ ਦਾ ਪਈ ਜਾਂਦਾ, ਕੱਲ੍ਹ ਵੀ ਪੈਂਦਾ ਸੀ, ਅੱਜ ਵੀ ਸਵੇਰੇ 3-4 ਵਜੇ ਦਾ ਸ਼ੁਰੂ ਹੋਇਆ ਤੜਕੇ ਦਾ ਮੀਂਹ, ਹਟਣ ਹੀ ਨਹੀਂ ਦਿਆ, ਮਾੜਾ ਮਾੜਾ ਪਈ ਜਾਂਦਾ। ਤੇ ਮੈਂ ਸ਼ੱਕਰਕੰਦੀ ਸਟੀਮ ਕਰਨੇ ਰੱਖੀ ਸੀ, ਮਤਲਬ ਕਿ ਪਾਣੀ ਵਿੱਚ ਮੈਂ ਬੋਆਇਲ ਨਹੀਂ ਕਰਦੀ, ਨਾ ਹੀ ਕੋਈ ਸੀਟੀ ਲਵਾਉਂਦੀ ਹੁੰਦੀ। ਇਹ ਛਾਨਣੀ ਆ ਤੇ ਥੱਲੇ ਇਹ ਵਾਲੀ ਆਪਣੀ ਕੜਾਹੀ ਆ ਤੇ ਇਹਦੇ ਵਿੱਚ ਪਾਣੀ ਪਾ ਕੇ ਆ ਉੱਤੇ ਛਾਨਣੀ ਆ ਜਾਂਦੀ, ਰੱਖ ਕੇ ਤੇ ਸਟੀਮ ਕਰਨੇ ਰੱਖ ਦਿੱਤੀ ਤੇ ਤਕਰੀਬਨ ਹੋ ਹੀ ਗਈ ਆ। 15-20 ਮਿੰਟ ਲੱਗੇ ਸਿਰਫ ਹੋਣ ਨੂੰ। ਲਓ, ਹੋ ਗਈ ਹੈ ਜੀ। ਇਹਦੀ ਬਣਾਵਾਂਗੇ ਜੀ ਆਪਾਂ ਸ਼ੱਕਰਕੰਦੀ ਚਾਟ। ਹੁਣ ਠੰਡੀ ਹੋ ਲਵੇ ਜਦ ਤੱਕ ਮੈਂ ਆਪਣੀ ਬਾਥ ਲੈ ਲਾਂ ਤੇ ਫਿਰ ਬਣਾਉਂਦੇ ਆ ਸ਼ੱਕਰਕੰਦੀ ਚਾਟ। ਇਹਨੂੰ ਹੁਣ ਚੱਕਰ ਲਈਏ ਕਿਉਂਕਿ ਨਹੀਂ ਤੇ ਜ਼ਿਆਦਾ ਕੁੱਕ ਹੋ ਜਾਣੀ ਇਹ। ਇੱਦਾਂ ਹੈ, ਇਹਨੂੰ ਬੰਦ ਕਰ ਦਈਏ। ਇਹ ਆ ਛਾਨਣੀ ਇੱਦਾਂ ਆ, ਥੱਲੇ ਮੈਂ ਇੱਦਾਂ ਪਾਣੀ ਪਾਇਆ ਸੀ, ਉਹਦੇ ਨਾਲ ਗੰਦਾ ਹੋ ਗਿਆ ਪਾਣੀ। ਇਹ ਛਾਨਣੀ ਉੱਤੇ ਪੂਰੀ ਆ ਗਈ ਸੀ। ਹੁਣ ਠੰਡੀ ਹੋ ਲਵੇ ਜਦ ਤੱਕ ਆਪਾਂ ਇਹ ਬਾਅਦ 'ਚ ਮੈਂ ਇਹਨੂੰ ਮਾਂਜ ਦਿੰਦੇ। ਚਲੋ ਜੀ, ਫਿਰ ਬਣਾਉਂਦੇ ਹਾਂ ਜੀ ਹੁਣ ਆਪਾਂ ਬਾਥ ਵਗੈਰਾ ਲੈ ਕੇ ਸ਼ੱਕਰਕੰਦੀ ਚਾਟ। ਅੱਜ ਮਨ ਕਰਦਾ ਸੀ ਖਾਣ ਨੂੰ, ਸ਼ਹਿਰੋਂ ਮੈਂ ਖਾਂਦੀ ਨਹੀਂ ਕਿਉਂਕਿ ਮੈਨੂੰ ਉਹ ਡੋਸਾ ਵਗੈਰਾ ਜਿਹੜਾ ਮੈਂ ਖਾਂਦੀ ਉਹ ਖਾ ਲੈਂਦੀ ਹਾਂ, ਬਟ ਇੱਦਾਂ ਦੀ ਚੀਜ਼ ਰੇਹੜੀ ਰੂੜੀ ਤੋਂ ਖਾਣ ਨੂੰ ਮੈਂ ਪਰਹੇਜ਼ ਹੀ ਕਰਦੀ ਹਾਂ। ਮੈਂ ਕਿਹਾ ਚੋਰੀ ਚੋਰੀ ਦੇਖਦੀ ਪੜ੍ਹਦਾ ਕਿ ਨਹੀਂ ਪੜ੍ਹਦਾ। ਤੂੰ ਦਾਦੀ ਕੋ ਜਾਣਾ? ਜਾ ਚੱਲ ਜਾ ਬਾਹਰ, ਜਾ ਗੋ, ਜਾ ਚੱਲ ਜਾ। ਉੱਥੇ ਤੇਰਾ ਬਿਸਤਰਾ ਵਿਛਾਇਆ ਬਾਗੀ ਜਿੱਥੇ ਦਾਦੀ ਬੈਠੀ ਹੈ, ਜਾ ਬਹਿ ਜਾ। ਆ ਦੇ ਇੱਧਰ ਹੈ, ਇੱਧਰ ਨਹੀਂ ਇੱਧਰ ਆ, ਉਹਦੇ ਦਾਦੀ ਇੱਧਰ ਗਈ ਆ, ਇੱਧਰਲੇ ਪਾਸੇ ਗਈ ਦਾਦੀ। ਜਾ ਚੱਲ ਜਾ। ਇਹਨੇ ਦਾਦੀ ਕੋਲ ਹੀ ਬਹਿਣਾ। ਦੇਖ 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 ਮਟਕੋ ਜੀ ਪਗੀ ਇੱਧਰ। ਹੁਣ ਦਾਦੀ ਕੋ ਗਾਲਾਂ ਪੈਣੀਆਂ ਨੇ। ਲੈ ਦਾਦੀ ਹੁਣੇ ਧੁੱਪੇ ਬਹਿਣ ਲੱਗੀ, ਬਾਹਰ ਨਾ ਨਿਕਲ ਜਵੇ ਉਹ। ਚਲੋ ਜੀ, ਮੈਂ ਤੇ ਅੱਜ ਗੀਜ਼ਰ ਚਲਾਇਆ ਮਨੀ, ਹੁਣੇ ਰੱਬ ਨੇ ਇੱਕ ਦੋ ਮੀਂਹਾਂ ਨਾਲ ਹੀ ਠੰਡ ਕਰਤੀ ਤੇ ਲੈ ਗੀਜ਼ਰ ਚਲਾਉਣ ਦੀ ਨੌਬਤ ਆ ਗਈ। ਮੁੰਡੇ ਦਾ ਜੀ ਪੇਪਰ ਆ ਕੱਲ੍ਹ ਨੂੰ। ਕੱਲ੍ਹ ਪੇਪਰ ਆ?
ਬਿਜ਼ਨਸ ਲਾਅ ਦਾ।
ਕਾਹਦਾ?
Business law.
ਗਾਵਾਂ ਦਾ ਤਾਂ ਬਿਜ਼ਨਸ ਤੈਨੂੰ ਹਜੇ ਤੱਕ ਨਹੀਂ ਆਇਆ, 9 ਮਹੀਨੇ ਹੋ ਗਏ। ਦੱਸ ਦੱਸ। ਇਹ ਜਿਹੜਾ ਨਾ ਇਹ ਥਿਉਰੀ ਤੇ ਪ੍ਰੈਕਟੀਕਲ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਥਿਉਰੀ ਦੇ ਵਿੱਚ ਇਨਸਾਨ ਵੱਡੇ ਤੋਂ ਵੱਡਾ ਬਿਜ਼ਨਸ ਸ਼ੁਰੂ ਕਰ ਲਓ, ਜਦੋਂ ਪ੍ਰੈਕਟੀਕਲ ਕਰਨਾ ਪੈਂਦਾ ਫੇਰ ਪਤਾ ਲੱਗਦਾ। ਸਹੀ ਕਿ ਨਹੀਂ?
ਸਹੀ।
ਕਿਉਂ ਸਹੀ ਗੱਲ ਆ, ਕਿਉਂਕਿ ਜਿਹੜੇ ਹੋਰ ਛੋਟੇ ਮੋਟੇ ਲੋਸ ਆ, ਕੋਈ ਖਰਚੇ ਵਰਚੇ, ਉਹ ਇਹਨਾਂ ਵਿੱਚ ਨਹੀਂ ਆਉਣੇ। ਦੱਸ ਮੈਂ ਸਹੀ ਕਿਹਾ ਕਿ ਗਲਤ?
ਸਹੀ।
ਚਲੋ ਜੀ।
ਸ਼ਕਰਕੰਦੀ ਜੀ ਮੈਂ ਛਿੱਲ ਲਈ ਆ, ਛਿੱਲ ਕੇ ਤੇ ਹੁਣ ਮੈਂ ਇਹਨੂੰ ਕੱਟਣ ਲੱਗੀ। ਤੇ ਜਿਹੜੀ ਮੈਂ ਚੁੰਨੀ ਲਈ ਆ, ਇਹ ਮੇਰੇ ਮੁੰਡੇ ਨੇ ਲੈ ਕੇ ਦਿੱਤੀ ਮੈਨੂੰ। ਇੱਕ ਮੈਂ ਉਦੋਂ ਲਈ ਸੀ ਨਾ ਉਹ ਚੁੰਨੀ, ਉਹ ਜਿਹਦੇ ਕਿੰਨੇ ਕਲਰ ਸੀਗੇ, ਉਹ ਵੀ ਇਹਨੇ ਮਨਵੀਰ ਨੇ ਲੈ ਕੇ ਦਿੱਤੀ ਸੀ। ਦੋ ਚੁੰਨੀਆਂ ਮੁੰਡੇ ਨੇ ਲੈ ਕੇ ਦਿੱਤੀਆਂ। ਬੇਸ਼ੱਕ ਦੀ ਨਾ ਚੁੰਨੀਆਂ ਲੈਣ ਦੇ ਵੰਡੇ ਇਹਨੇ ਪੈਸੇ ਇੱਧਰੋਂ ਉੱਧਰ ਕਰ ਲਏ, ਉੱਧਰੋਂ ਇੱਧਰ ਕਰ ਲਏ, ਨਾ ਇਹਦਾ ਹੋ ਗਿਆ, ਇਹਨੇ ਲੈ ਕੇ ਦਿੱਤੀਆਂ। ਹਨਾ ਮਨੀ?
ਹੂੰ।
ਆਪਦੇ ਪੈਸੇ ਕਢਾ ਹੀ ਲੈਂਦੇ ਨਿਆਣੇ ਜਿੱਧਰੋਂ ਮਰਜੀ, ਨਾ ਨਿਆਣੇ ਦਾ ਹੋ ਜਾਂਦਾ ਕੋਈ ਲੈ ਕੇ ਦਿੱਤੇ। ਆ ਬਾਬੇ ਨੇ ਨਹੀਂ ਖਾਣੀ ਚਾਟ, ਉਹ ਗੰਢੀਆਂ ਉੱਦਾਂ ਰੱਖ ਦਿੰਦੇ ਹਨਾ। ਆ ਤੇਰੇ ਬਾਬੇ ਤੇਰੇ ਦੀਆਂ।
ਹਾਂਜੀ।
ਲਾਗੇ ਦਿਖਾ ਦੇ ਆਪਣੀ ਚਾਟ ਘਰ ਦੀ, ਸ਼ਕਰਕੰਦੀ ਚਾਟ। ਸ਼ਕਰਕੰਦੀ ਇਹ ਜਿਹੜੀ ਆਪਾਂ ਬਣਾਈ ਸੀ ਆਪਣੀ ਉਹ ਚਟਨੀ,
ਜ਼ਿਆਦਾ ਨਾ ਪਾਇਓ।
ਨਾਰਮਲ ਜੀ ਪਾਉਣੀ ਆ, ਮੈਂ ਆਪਣੇ ਲਈ ਤੇ ਵੱਧ ਪਾ ਦੂੰਗੀ।
ਵਾਹ।
ਤੂੰ ਦੱਸ ਦੇ ਕਿੰਨੇ ਕੁ ਪਾਉਣੇ?
ਵਾਹ।
ਬਸ
ਬਸ।
ਤੇ ਆ ਜੀ ਨਿੰਬੂ ਨਿਚੋੜੇ ਹੋਏ ਆ, ਜਿਹੜਾ ਨਿੰਬੂ ਨਿਚੋੜੇ ਆਪਣਾ ਉਹ ਵਾਲਾ ਅਚਾਰ ਵਾਲੇ ਨਹੀਂ ਸੀ, ਉਹ ਹੋ ਗਿਆ।
ਹੂੰ।
ਥੋੜੀ ਜਿਹੀ ਦੇਗੀ ਮਿਰਚ ਪਾ ਲਈਏ। ਉਹ ਤਾਂ ਕਈ ਕੁਛ ਹੀ ਪਾਉਂਦੇ ਆ, ਚਾਟ ਮਸਾਲਾ, ਮਤਲਬ ਕਿ ਕਾਲਾ ਲੂਣ, ਚਿੱਟਾ ਲੂਣ, ਜੇ ਉਹ। ਆਪਾਂ ਤਾਂ ਆਪਣੀ ਨਾਰਮਲ ਘਰੇਲੂ ਜਿਹੜੀ ਹੁੰਦੀ ਚੀਜ਼ ਉਹ ਬਣਾਉਣੀ ਆ। ਓਕੇ।
ਹਾਂਜੀ।
ਇਹ ਦੇਗੀ ਮਿਰਚ ਹੋ ਗਈ। ਚਾਹ ਤੇਰਾ ਫੇਵਰਟ ਕੀ ਵਾਲਾ?
ਕਾਲਾ ਲੂਣ।
ਜੰਮ ਗਿਆ ਇਹ ਵੀ। ਮਾਈਏ ਤੇ ਜੀ ਮੈਂ ਜਾਣਾ ਸੀ ਤੇ ਮੀਂਹ ਇਹ ਇੰਨਾ ਪਿਆ, ਸਾਡੇ ਇੰਨਾ ਪਿਆ, ਸਾਫ ਸਫਾਈ ਦਾ ਕੰਮ ਵੱਧ ਗਿਆ, ਕੋਈ ਮਾਈਆਂ ਮੁਈਆਂ ਤੇ ਨਹੀਂ ਗਏ। ਹੁੰਦੀ ਕਿ ਨਹੀਂ ਮੈਂ ਸ਼ਹਿਰ ਵਾਲੀ ਹਨਾ ਹੁੰਦੀ?
ਮੈਨੂੰ ਤਾਂ ਨਹੀਂ ਆਈ ਹਜੇ।
ਉਹ ਬੁੜੀਆਂ ਨੂੰ ਹੀ ਹੁੰਦੀ ਹੁੰਦੀ, ਤੁਹਾਨੂੰ ਨਹੀਂ ਆਉਣੀ।
ਹੁਣ ਆਈ, ਹੁਣ ਆਈ।
ਆਈ ਹੈ ਸੱਚੀ, ਮੈਨੂੰ ਵੀ ਆਈ। ਕਾਲੇ ਨਮਕ ਨਾਲ ਹੁੰਦੀ ਨਾ, ਵੀ ਕਾਲਾ ਨਮਕ ਪਾਉਂਦੇ ਨੇ। ਬਹੁਤ ਟੇਸਟੀ ਆ। ਉਹਨਾਂ ਵਾਲੀ ਜ਼ਿਆਦਾ ਟੇਸਟੀ ਹੁੰਦੀ, ਉਹਨਾਂ ਵਾਲੀ ਜ਼ਿਆਦਾ ਟੇਸਟੀ ਕਿਉਂ ਹੁੰਦੀ ਆ? ਕਿਉਂਕਿ ਇੱਕ ਹਰੀ ਚਟਨੀ ਪਾਉਂਦੇ ਨਾ ਵਿੱਚ ਮਿਰਚਾਂ ਵਾਲੀ, ਉਹਦੇ ਨਾਲ ਹੁੰਦੀ ਜ਼ਿਆਦਾ ਟੇਸਟੀ।
ਹਾਂ।
ਬਟ ਮੈਂ ਨਾ ਉਹ ਮੇਰੇ ਤੋਂ ਹੈਗੀ ਆ, ਨਾ ਹੀ ਮੈਂ ਪਾਉਣੀ ਆ। ਆਪਾਂ ਜਸਟ ਘਰੇਲੂ ਜਿੱਦਾਂ ਉਹਨੂੰ ਕਿੱਦਾਂ ਹੁੰਦੀ ਉੱਦਾਂ ਬਣਾ ਲਈ। ਚੱਲ ਦਵਾਂ ਤੈਨੂੰ ਖਾਣ ਨੂੰ, ਦਾਦੀ ਦੀ ਪਈ ਰਹਿੰਦੇ ਨੇ, ਦਾਦੀ ਧੁੱਪੇ ਬੈਠੀ ਆ ਬਸ।
ਕੋਈ ਆਇਆ ਲੱਗਦਾ। ਲੈ ਮਨੀ, ਆਹ ਸੌਂਫ ਤੇ ਤੇਲ ਆ ਜਿਹੜਾ ਮੈਂ
ਵਿੱਚ ਆ ਜਾਂ ਉੱਪਰ?
ਆ ਇਹਦੇ ਵਿੱਚ ਡੋਲੂ 'ਚ, ਡੋਲੂ 'ਚ ਸੌਂਫ ਆ। ਛੱਡ ਦੇ ਤੂੰ, ਇਹਨੂੰ ਛੱਡ ਦੇ। ਇਹ ਅਚਾਰ ਆ, ਮੰਗੋ ਨੂੰ ਪਾ ਦੇਣਾ ਨਿੰਬੂ ਦਾ ਪੁਰਾਣਾ। ਥੋੜ੍ਹਾ ਜਿਹਾ ਈ ਆ, ਜ਼ਿਆਦਾ ਨਹੀਂਗਾ। ਲਾਈਟ ਜਿਹਾ। ਉਹ ਸੌਂਫ ਤੇ ਆਹੋ ਮਿਕਸ ਆ, ਉਹ ਆਪਾਂ ਨੂੰ ਉਹ ਕੀ ਕਹਿੰਦੇ ਹੁੰਦੇ, ਆਪਣੇ ਸਬਸਕ੍ਰਾਈਬਰ ਨੇ ਦੱਸਿਆ ਵੀ ਸੌਂਫ ਤੇ ਉਹੀ ਉਹ ਡਾਕਟਰ ਨੇ। ਬਾਕੀ ਜੀ ਅਸੀਂ ਪੁੱਛਿਆ ਸੀ ਡਾਕਟਰ ਕੋਲੋਂ ਵੀ, ਕੱਲ੍ਹ ਉਹ ਫੋਨ ਨਹੀਂ ਸੀ ਚੱਕਦਾ। ਦੇਖ ਦੇਖ, ਮੰਗੋ ਕਹਿੰਦੀ ਮੈਨੂੰ ਦੇ ਦਿਓ।
ਇਹਨੂੰ ਪਾ ਦਿਓ ਅਚਾਰ।
ਤੇ ਸਵੇਰੇ ਉਹਦਾ ਫੋਨ ਆ ਗਿਆ ਸੀ ਡਾਕਟਰ ਦਾ, ਉਹ ਕਹਿੰਦਾ ਕੋਈ ਡਰ ਵਾਲੀ ਗੱਲ ਨਹੀਂ ਗੀ, ਇਹਦੇ ਪੇਟ ਵਿੱਚ ਕਹਿੰਦਾ ਗਰਮੀ ਆ ਗੰਗਾ ਦੇ, ਤੇ ਉਹ ਕਹਿੰਦਾ ਸੀਗਾ ਵੀ ਕੋਈ ਡਰ ਵਾਲੀ ਗੱਲ ਨਹੀਂ, ਸਰ੍ਹੋਂ ਦਾ ਤੇਲ ਦੇਵੋ। ਕੱਲ੍ਹ ਸਰ੍ਹੋਂ ਦਾ ਤੇਲ ਮਨੀ ਨੇ ਦੇ ਦਿੱਤਾ ਸੀ ਇਹਨੂੰ। ਸਵੇਰੇ ਨਹੀਂ ਆਇਆ ਨਾ, ਆਪਾਂ ਦੇਖੇ, ਚੈੱਕ ਕੀਤੇ। ਸਵੇਰੇ ਅਸੀਂ ਇਹਦਾ ਗੋਹਾ ਚੈੱਕ ਕੀਤਾ ਸੀ, ਸਵੇਰੇ ਬਲੱਡ ਹੈ ਨਹੀਂ ਸੀ। ਤੇ ਫਿਰ ਵੀ ਆਪਾਂ ਇੱਕ ਵਾਰੀ ਫੇਰ ਇਹਨੂੰ ਸਰ੍ਹੋਂ ਦਾ ਤੇਲ ਤੇ ਸੌਂਫ ਕੁੱਟ ਕੇ ਦੇ ਦਿੱਤੀ ਆ। ਬਾਬਾ ਮਿਹਰ ਹੀ ਕਰੇ, ਇੱਕ ਮਹੀਨਾ ਤੇ ਹੋ ਚੱਲਾ, ਇੱਕ ਮਹੀਨੇ ਤੋਂ 21-22 ਦਿਨ ਤਾਂ ਟੱਪ ਗਏ, ਇੱਕ ਮਹੀਨਾ ਪੂਰਾ ਟੱਪ ਗਿਆ ਇਹਦੀ AI ਕਰਵਾਈ ਨੂੰ। ਹੁਣ ਮਿਹਰ ਹੀ ਰੱਖੇ ਬਾਬਾ ਜੀ, ਇਹ ਗਾਂ ਬਣ ਜਾਵੇ ਹੁਣ ਗੰਗਾ ਸਾਡੀ। ਮੰਗੂ, ਤੇਰੇ ਲਈ ਅਚਾਰ ਲੈ ਕੇ ਆਈ ਮੈਂ, ਤੇਰੇ ਲਈ ਅਚਾਰ ਆ। ਮੰਗੂ, ਲੈ ਇਹਨੂੰ ਅਚਾਰ ਪਾਇਆ, ਉਹਨੇ ਕਹਿਣਾ ਮੇਰੇ ਨਾਲ ਕਾਣੀ ਵੰਡ ਕੀਤੀ, ਮੈਨੂੰ ਕੁਛ ਦਿੱਤਾ ਨਹੀਂ। ਅਗਰ ਨਿੰਬੂ ਦਾ ਅਚਾਰ ਪੁਰਾਣਾ ਵਾ, ਨਿੰਬੂ ਨਹੀਂ ਮਾੜੇ ਹੁੰਦੇ, ਪਸ਼ੂ ਲਈ ਚੰਗੇ ਹੁੰਦੇ ਗਾਂ ਵਾਲੇ ਨਿੰਬੂ। ਇਹਨੂੰ ਉੱਥੇ ਰੱਖ ਲੈ। ਅਸੀਂ ਤਾਂ ਬਹੁਤ ਡਰ ਗਏ ਸੀਗੇ। ਫੇਰ ਮੈਂ ਨਾ ਕਿੰਨੀਆਂ ਵੀਡੀਓਜ਼ ਦੇਖੀਆਂ ਮੈਂ ਉਹਦੇ ਤੇ, ਉਹ ਯੂਟਿਊਬ ਤੇ, ਰਾਤ ਨੂੰ ਜਾ ਕੇ ਵਿਹਲੀ ਵੁਹਲੀ ਹੋ ਕੇ। ਫੇਰ ਉਹ 'ਚ ਵੀ ਇਹੀ ਦੱਸਿਆ ਹੋਇਆ ਸੀ ਵੀ ਜੇ ਤਾਂ ਬਾਥਰੂਮ ਯੂਰਿਨ ਨਾਲ ਆਵੇ ਬਲੱਡ, ਫੇਰ ਡਰ ਵਾਲੀ ਗੱਲ। ਇਹਦੀ ਅੱਖ ਨੂੰ ਕੀ ਹੋਇਆ? ਨਹੀਂ, ਇੱਧਰੋਂ ਉਹ ਲੱਗੀ ਚਮਕੀ ਜਿਹੀ, ਮੈਂ ਡਰ ਗਈ ਗੰਗਾ ਦੀ। ਤੇ ਜੇ ਕਹਿੰਦੇ ਯੂਰਿਨ ਨਾਲ ਬਲੱਡ ਆਵੇ ਫੇਰ ਡਰ ਹੁੰਦਾ, ਗੋਹੇ ਨਾਲ ਆਇਆ ਹੋਵੇ ਤਾਂ ਸਮਝ ਲਓ ਗਰਮੀ ਆ ਉਹਨੂੰ। ਇੱਕ ਵਾਰੀ ਆਇਆ ਉੱਦਾਂ, ਉਦੋਂ ਜਿਹੜਾ ਆਇਆ, ਬਾਅਦ 'ਚ ਨਹੀਂ ਆਇਆ। ਥੋੜ੍ਹਾ ਪਾਈਂ ਅੱਧਾ, ਓਹੋ, ਅੱਧਾ ਪਾਉਣਾ ਸੀਗਾ, ਇੱਕੋ ਦਿਨ ਥੋੜ੍ਹੀ ਇਹਨੇ ਸਾਰਾ ਖਾ ਲੈਣਾ।
ਜਾਂ ਤੇ ਖਾ ਲਿਆ ਤੇ ਜਾਂ اوہنے کھانا ای نہیں۔ تھوڑا تھوڑا پاؤنا سی، میں کہیا ਡੱਬਾ ای ایتھے رکھ لاں گے۔ پا لے ਡੱਬੇ ਦੇ ਵਿੱਚ ਚੱਕ ਕੇ، ਹੱਥ ਧੋ ਲਈਂ، ਮੈਂ ਪਾਵਾਂ نہیں ਤਾਂ۔ دو تن ਫਾੜੀਆਂ رہن دے بس، ਸਾਰਾ ਥੋੜ੍ਹੀ ਪਾਉਣਾ سی، اوہ ਤੇ ਮੈਂ ਡੱਬਾ ਇੱਥੇ ਲੈ ਆਉਂਦਾ ਭਈ।
ਉਹ ਕਿਤੇ ਉਂਗਲੀਆਂ ਛਿੱਲੀਆਂ ਹੋਈਆਂ ਨਾ, ਉਹ ਲੱਗਣ ਡਿਆ ਆ।
ਬਸ ਇੰਨੀਆਂ ਕੁ ਰਹਿਣ ਦੇ ਵਿੱਚ ਬਸ। ਸਾਰਾ ਥੋੜ੍ਹੀ ਇੱਕੋ ਵਾਰੀ ਪਾਉਣਾ, ਇੰਨਾ ਅਚਾਰ ਪਸ਼ੂ ਥੋੜ੍ਹੀ ਖਾਂਦਾ ਹੁੰਦਾ। ਉਹਨੂੰ ਪਸੰਦ ਈ ਨਹੀਂ ਮੈਡਮ ਨੂੰ। ਉਹਨੂੰ ਪਤਾ ਵੀ ਉਹਦੀ ਮਹਿਕ ਆਈ ਨਾ ਉਹਨੂੰ ਸਰ੍ਹੋਂ ਦੇ ਤੇਲ ਦੀ, ਵੀ ਉਹਨੂੰ ਕੁਛ ਹੋਰ ਦਿੱਤਾ। ਸੌਰੀ ਮੰਗੂ। ਮੰਗੋ, ਹੁਣ ਤੂੰ ਵੀ ਕਿਸੇ ਪਾਸੇ ਲੱਗ ਜਾ ਭੈਣ। ਸਫਾਈ ਤੇ ਜੀ ਮੁੰਡਾ ਕਰ ਗਿਆ ਪਹਿਲਾਂ ਈ, ਆਪਾਂ ਨੇ ਅੱਜ ਇਹ ਪਹਿਲਾਂ ਆ ਗਏ। ਪਹਿਲਾਂ ਕੀ, ਇਹਨੂੰ ਪਹਿਲਾਂ ਈ ਆਉਣਾ ਈ ਪੈਣਾ। ਅੱਜ ਛੁੱਟੀ ਸੀਗੀ ਸਵੇਰੇ, ਕਿਉਂਕਿ ਨਾ ਮੀਂਹ ਇੰਨਾ ਜ਼ਿਆਦਾ ਸੀ ਨਾ, ਇੰਨਾ ਮੀਂਹ ਸੀ ਨਾ ਸਵੇਰੇ, ਜਦੋਂ ਬਿਜਲੀ ਚਮਕੀ, ਧਾਰ ਕੱਢਣ ਆਉਣਾ ਸੀ ਅਸੀਂ, ਪਸ਼ੂਆਂ ਲਾਉਣਾ ਸੀ, ਤਾਂ ਇੰਨੀ ਬਿਜਲੀ ਚਮਕੀ, ਇੰਨੀ ਜ਼ੋਰ ਨਾਲ ਬਿਜਲੀ ਲਸ਼ਕੀ, ਬੱਦਲ ਗਰਜੇ। ਮੈਂ ਤਾਂ ਮਨੀ ਆਏ ਨਹੀਂ, ਮੈਂ ਕਿਹਾ ਮਨੀ ਹਜੇ ਨਹੀਂ ਜਾਣਾ। ਲਾਈਟ ਵੀ ਚਲੇ ਗਈ ਸੀਗੀ। ਲਾਈਟ ਜਾਣ ਕਰਕੇ ਇੱਥੇ ਹਨੇਰਾ ਹੋ ਜਾਂਦਾ, ਹਨੇਰਾ ਵੀ ਥੋੜ੍ਹਾ ਨਹੀਂ ਹੁੰਦਾ, ਬਹੁਤ ਹਨੇਰਾ ਹੁੰਦਾ ਲਾਈਟ ਜਾਣ ਕਰਕੇ। ਫੇਰ ਅਸੀਂ ਆਏ ਨਹੀਂ ਮਾਂ ਪੁੱਤ। ਮੈਂ ਕਿਹਾ ਮਨੀ ਹੁਣ ਤੂੰ ਥੋੜ੍ਹੀ ਲੋ ਹੋ ਈ ਲੈਣ ਦੇ। 6:30 ਵਜੇ ਅਸੀਂ ਆਏ, ਲੋ ਹੋ ਗਈ ਸੀਗੀ। ਉਦੋਂ ਵੀ ਮੀਂਹ ਧੜਾ ਧੜ ਪਈ ਜਾਂਦਾ ਸੀ, ਠੰਡ ਲੱਗਦੀ ਸੀਗੀ। ਬਰਸਾਤੀਆਂ ਪਾ ਕੇ ਅਸੀਂ ਆਪਣੇ ਆਪ ਨੂੰ ਢੱਕ ਕੇ ਚੰਗੀ ਤਰ੍ਹਾਂ ਬਰਸਾਤੀਆਂ ਪਾ ਕੇ ਫੇਰ ਆਏ ਅਸੀਂ ਛਤਰੀ ਨਾਲ ਲੈ ਕੇ। ਖਾ ਲਿਆ, ਖਾ ਲਿਆ ਮੰਗੋ ਨੇ, ਮਨੀ ਖਾ ਲਿਆ ਮੰਗੋ ਨੇ ਅਚਾਰ। ਤੇ ਫੇਰ ਆਏ ਅਸੀਂ, ਫੇਰ ਅਸੀਂ ਇਹਦਾ ਗੋਹਾ ਪਿੱਛੇ ਨੂੰ ਕਰ ਗਏ ਸਾਰਾ, ਅਸੀਂ ਸਿੱਟ ਕੇ ਨਹੀਂ ਗਏ। ਫੇਰ ਮਨੀ ਦੁਪਹਿਰ ਨੂੰ ਆਇਆ, ਮੀਂਹ ਮੂੰਹ ਹਟੇ ਤੇ ਫੇਰ ਚੰਗੀ ਤਰ੍ਹਾਂ ਸਫਾਈ ਇਹਨਾਂ ਦੀ ਕਰਕੇ ਗਿਆ। ਹੁਣ ਵੀ ਆਪਾਂ ਸਫਾਈ ਕਰ ਜਾਣੀ ਆ, ਸਫਾਈ ਧਾਰ ਕੱਢ ਕੇ ਸਫਾਈ ਸਾਰੀ ਕਰਕੇ ਹੁਣ ਦੇਖਦੇ ਆਂ ਜੇ ਇੱਕਦਮ ਠੰਡ ਵੱਧ ਗਈ ਹੈ ਨਾ ਮਨੀ, ਜ਼ਿਆਦੀ ਠੰਡ ਇੱਕਦਮ ਜੇ ਹੋ ਗਈ ਤੇ ਇੱਥੇ ਜਿਹੜਾ ਅਸੀਂ ਪਰਦਾ ਜਿਹਾ ਲਾਈ ਦਾ ਇੱਥੇ, ਉਹਨੂੰ ਕੀ ਕਹੀਦਾ, ਮਨੀ ਦੇ ਬਾਬੇ ਨੇ ਕਿੱਲ ਲਾਏ ਹੋਏ ਆ, ਇੱਥੇ ਅਸੀਂ ਪਰਦਾ ਲਾ ਦਈਦਾ ਹੁੰਦਾ ਠੰਡ ਰੋਕਣ ਤੋਂ। ਫੇਰ ਆਹ ਸਾਰੇ ਫਰੰਟ ਜਿਹੜਾ ਦਰਵਾਜ਼ਾ ਇੱਥੋਂ ਲੈ ਕੇ ਇੱਥੋਂ ਤੱਕ ਪਰਦਾ ਲਾ ਦੇਣਾ ਮੋਟਾ, ਬੋਰੀਆਂ ਦਾ ਬਣਾਇਆ ਹੁੰਦਾ ਮਨੀ ਦੇ ਬਾਬੇ ਨੇ। ਪਰ ਸਾਡੀ ਸਲਾਹ ਬਣਨ ਡਈ ਆ ਵੀ ਅਸੀਂ ਦੂਜੀ ਸ਼ੀਟ ਉਹ ਵਾਲੀ ਲਾ ਦਈਏ, ਹੈ ਨਾ ਮਨੀ, ਜਿੱਦਾਂ ਦੀਆਂ ਘਰੇ ਲਾਈਆਂ ਸ਼ੀਟਾਂ, ਉਹਦੇ ਨਾਲ ਦੀ ਅਸੀਂ ਲਾ ਦਈਏ। ਇੱਕ ਉਹ ਖਿੱਚ ਕੇ ਤਾਂਹ ਕਰਨੀ ਜਿਹੜੀ, ਉਹ ਸੌਖੀ ਹੋ ਜਾਂਦੀ ਹੈ ਨਾ ਮਨੀ। ਮਾੜਾ ਜਿਹਾ ਵੱਧ ਈ ਰੱਖੇ ਉੱਦਾਂ। ਇਹ 10 ਫੁੱਟ, ਹਾਂ, ਵੱਧ ਈ ਹੋਣੀ ਆ। ਉਚਾਈ ਵੀ ਦੇਖ, ਇੰਨਾ ਈ ਉੱਚਾ ਆਪਣਾ ਉਹ ਵੀ ਗਰਿੱਲ ਵੀ ਉਹਦੀ ਬਰਾਂਡੇ ਵਾਲੀ, ਉਹਦਾ ਆਪਾਂ ਲਾਹ ਕੇ ਬੋਰੇ ਸੀਂ ਕੇ ਉਹ ਵਾਲੀ ਲਾ ਦੇਣੀ, ਉੱਥੇ ਨਵੀਂ ਲਾ ਲਾਂਗੇ। ਹੈਂ?
ਚੈੱਕ ਕਰ ਲੈਂਦੇ
ਹਾਂ। ਹਾਂ, ਇੰਤਜ਼ਾਮ ਤੇ ਕਰਨਾ ਈ ਪੈਣਾ ਕੋਈ ਵੀ। ਹੁਣ ਤੇ ਬਸ ਤੁਸੀਂ ਜੇ ਸਹੀ ਪੁੱਛੋ ਨਾ, ਇਹੋ ਈ ਅਰਦਾਸ ਕਰੀਦੀ ਆ ਕਿ ਬਾਬਾ ਜੀ ਆਹ ਜਿਹੜੇ ਨਾ ਗੰਗਾ ਦੇ 2.5 ਮਹੀਨੇ ਲੰਘ ਜਾਣ ਸੁੱਖ ਸਵੀਲੀ ਤੇ ਗੰਗਾ ਦੀ। ਵਾਹ, ਵਾਹ, ਵਾਹ। ਕਿੰਨੀ ਆ ਲੰਬਾਈ?
9.5।
9.5, 10 ਫੁੱਟ ਚੌੜਾਈ, 9.5 ਫੁੱਟ ਲੰਬਾਈ। ਕੁੱਤੇ ਨੇ ਹੱਥ ਤੇ ਲਵਾ ਲਿਆ, ਹੈ ਨਾ?
ਲੱਗਾ ਨਾ ਹੱਥ ਤੇ ਠਾਹ ਕਰਦਾ ਮੈਨੂੰ, ਮੈਂ ਸ਼ਕਲ ਤੇਰੀ ਦੇਖ ਲਈ। ਕਾਹਲੀ ਤਾਂ ਇੰਨੀ ਹੁੰਦੀ ਜੀ, ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ ਮੀਂਹ 'ਚ, ਮੇਰੀਆਂ ਤਿੰਨ ਪਾਥੀਆਂ ਡਿੱਗ ਗਈਆਂ।
15 ਰੁਪਏ।
15 ਰੁਪਏ ਉੜ ਗਏ, 3 3 6, ਨਹੀਂ 15 ਨਹੀਂ,
4 ਕਦੋਂ?
3 ਰੁਪਏ ਦੇ ਹਿਸਾਬ ਨਾਲ, 5 ਰੁਪਏ ਦੇ ਹਿਸਾਬ ਨਾਲ ਉਹਨੂੰ ਕੀ ਕਹੀਦਾ, 20 ਰੁਪਏ ਦਾ ਨੁਕਸਾਨ ਹੋ ਗਿਆ। ਮੇਰਾ ਨੁਕਸਾਨ ਹੋ ਗਿਆ ਜੀ, ਮੇਰੀਆਂ ਤਿੰਨ ਗਈਆਂ।
ਚਾਰ ਕਦੋਂ ਤਿੰਨ ਗਈਆਂ? ਨਹੀਂ, ਚਾਰ ਆ, ਇੱਕ ਉੱਥੇ ਵੀ।
ਆਹੋ, 3 ਰੁਪਏ ਦੇ ਹਿਸਾਬ ਨਾਲ ਤੂੰ ਲਾ ਲਾ, ਨੁਕਸਾਨ ਹੋ ਗਿਆ ਜੀ ਮੇਰਾ ਬਹੁਤ ਵੱਡਾ। ਮੈਂ ਦੇਖੀ ਚੈੱਕ ਕਰਕੇ ਕਿੱਦਾਂ ਦੇ ਲਾ, ਜੇ ਇੱਦਾਂ ਕੋਈ ਹੋਰ ਕਿਸੇ ਨੂੰ ਕਹੋ। ਗਿੱਲੀ ਆ, ਬਟ ਇੱਦਾਂ ਵਾ ਵੀ ਜੁੜੀਆਂ ਹੋਈਆਂ ਜਦੋਂ ਧੁੱਪ ਨਹੀਂ।
ਜਿਹੜੀਆਂ ਪਹਿਲਾਂ ਲਾਈਆਂ ਉਹ ਜੁੜੀਆਂ ਜਿਹੜੀਆਂ।
ਆ ਹੁਣ ਇਹ ਮੈਂ ਪਰਸੋਂ ਲਾਈਆਂ ਸੀ, ਬਟ ਠੀਕ, ਇਹ ਪਤਾ ਡਿੱਗੀਆਂ ਉਹ ਵਾਲੀਆਂ ਜਿਨ੍ਹਾਂ 'ਚ ਤੂੜੀ ਜ਼ਿਆਦਾ ਪਾਈ ਸੀ। ਤੂੜੀ ਪਾਈ ਸੀ ਨਾ ਜਿਨ੍ਹਾਂ 'ਚ ਜ਼ਿਆਦਾ, ਉਹ ਡਿੱਗੀਆਂ। ਜਿਨ੍ਹਾਂ 'ਚ ਤੂੜੀ ਹੈ ਨਹੀਂ ਸੀ, ਉਹ ਦੇਖ ਲੈ, ਜਿੱਦਾਂ ਫੈਵੀਕੋਲ ਲਾ ਕੇ ਨਹੀਂ ਜਿੱਦਾਂ ਚਪਕਾਈਆਂ ਹੁੰਦੀਆਂ, ਏਦਾਂ ਚਪਕੀਆਂ ਪਈਆਂ ਉਹ।
ਆਰੀ ਨਾ ਵੱਢਣੀ। ਸੱਚੀ ਨਾ ਆਰੀ ਨਾ ਵੱਢਣੀ।
ਰੰਬੀ ਲਿਆ ਕੇ ਨਾ ਉਹਦੇ ਨਾਲ ਏਦਾਂ ਲਾਵਾਂਗੇ। ਜਗ੍ਹਾ ਹੈ ਨਹੀਂ ਖੁੱਲ੍ਹੀ ਪੱਥਣ ਨੂੰ ਤਾਂ ਮੈਂ ਪਾਥੀਆਂ ਜਿੰਨੀਆਂ ਮਰਜ਼ੀ ਪੱਥ ਦੇਵਾਂ, ਜਗ੍ਹਾ ਹੈ ਨਹੀਂ ਗੀ। ਹੁਣ ਪਹਿਲਾਂ ਜਗ੍ਹਾ ਬਹੁਤ ਹੁੰਦੀ ਸੀ ਖੁੱਲ੍ਹੀ ਡੁੱਲ੍ਹੀ। ਕਾਹਦੀ ਅਨਾਉਂਸਮੈਂਟ ਹੁੰਦੀ? ਕਾਹਦੀ? ਭਾਰਤ ਗੈਸ ਸਿਲੰਡਰ ਹੈ ਨਹੀਂ ਆਪਣੇ।
ਹੁਣ ਜਾਵਾਂ ਭਰਾਵਾਂ?
ਆਹੋ।
ਕਾਪੀ ਕਿੱਥੇ ਆ?
ਉਹ ਅਲਮਾਰੀ ਦੇ ਵਿੱਚ, ਉਹ ਜਿਹੜੀ ਏਦਾਂ ਖੋਲ੍ਹ ਕੇ ਜਾਂ ਉਹ 'ਚ। ਮੈਂ ਵੀ ਆਵਾਂ ਨਹੀਂ ਤੇ ਨਾਲ?
ਤੁਸੀਂ ਬੈਠੇ ਰਹੋ।
ਮੈਂ ਕੀ ਕਰੂੰ ਇੱਥੇ?
ਤੇ ਉੱਥੇ ਵੀ ਕੀ ਕਰਨਾ? ਸਿਲੰਡਰ ਭਰਾਉਣਾ।
ਪਗੀ ਬੱਝੀ ਆ ਉਹ ਤਾਂ। ਮੈਂ ਬਾਹਰਲਾ ਵਿਹੜਾ ਜੀ ਜਿਹੜਾ, ਆਹ ਵਾਲਾ ਵਿਹੜਾ ਜਿਹੜਾ ਬਾਹਰਲਾ, ਇੱਥੇ ਤੇ ਮੈਂ ਚੰਗੀ ਤਰ੍ਹਾਂ ਝਾੜੂ ਲਾ ਕੇ ਸਫਾਈ ਕਰ ਦਿੱਤੀ ਆ। ਹੁਣ ਰਹਿ ਗਈ ਬਸ ਅੰਦਰਲੀ, ਕਿਉਂਕਿ ਮਨਵੀਰ ਚਲੇ ਗਿਆ ਸਿਲੰਡਰ ਭਰਾਉਣ, ਤੇ ਫੇਰ ਇਹ ਬਾਹਰ ਕੱਢੂ ਇਹਨਾਂ ਨੂੰ, ਧਾਰ ਕੱਢ ਲਾਂਗੇ, ਫੇਰ ਅੰਦਰਲੀ ਸਾਰੀ ਸਫਾਈ ਜਿਹੜੀ ਉਹ ਕਰ ਜਾਂਦੇ ਆ। ਕਤੂਰੇ ਆ ਜੀ, ਕਤੂਰੇ। ਆਹ ਦੇਖਿਓ, ਉਹ ਇਹਨਾਂ ਦੀ ਮੰਮੀ। ਹਾਂ, ਤੁਹਾਡੀ ਮੰਮੀ ਚਲੇ ਗਈ। ਭਾਜੋ, ਭਾਜੋ, ਚਲੋ, ਚਲੋ, ਚਲੋ।
ਇਹ ਗਲਤ ਪਾਸੇ।
ਉਹ ਗਲਤ ਪਾਸੇ ਚਲੇ ਗਏ ਫੇਰ। ਉਹਨੂੰ ਕਹ ਤੋਰ ਦੇ, ਇਹਨਾਂ ਦੀ ਮੰਮੀ ਉੱਧਰ ਗਈ। ਫੇਰ ਗਵਾਚ ਜਾਣੇ। ਉਹ ਕੱਲੀ ਭੱਜ ਗਈ ਕਤੂਰੇ। ਐ ਇੱਧਰ ਨੂੰ ਮੋੜ ਦੇ, ਇੱਧਰ ਨੂੰ। ਇਹ ਗੁੱਜਰਾਂ ਦੀ ਕੁੱਤੀ। ਓਹੋ।
ਉਹ ਵੀ ਕਹਿੰਦੀ ਹੋਣੀ ਆ ਕੀ।
ਉਹ ਛੱਪੜ ਵੱਲ ਚਲੇ ਗਏ, ਇਹਨਾਂ ਦਾ ਡਰ ਰਹਿਣਾ, ਵੱਡੇ ਕੁੱਤੇ ਨਾ ਮਾਰ ਦੇਣ ਇਹਨਾਂ ਨੂੰ। ਆ ਗਈ ਓਦਾਂ ਮੁੜ ਕੇ ਘਰੇ। ਹਾਂ, ਇਹਦੇ ਚ ਕਾਲਾ ਤੇ ਹਾਂ ਦੇ ਇੱਥੇ ਹੀ ਆ ਕਾਲਾ। ਉਹ ਭੂਰਾ ਜਿਹਾ ਟੱਪਦਾ ਉਹਨੂੰ ਭੱਜ ਗਿਆ। ਇਹ ਦੇਖ ਕਿੱਦਾਂ ਦੇ ਨੇ ਚੂਹੇ ਜਿਹੇ ਨਾ। ਇਹ ਜੀ ਆਪਾਂ ਪੱਠੇ ਪਾ ਦਿੱਤੇ ਆ, ਪੱਠੇ ਪਾ ਦਿੱਤੇ ਆ ਗੰਗਾ ਨੂੰ ਵੀ ਤੇ ਮੰਗੋ ਨੂੰ ਵੀ। ਧਾਰ ਮੈਂ ਕੱਢ ਲਈ ਆ ਵਿਚਾਰੀ ਨੂੰ। ਇਹਨੂੰ 9 ਮਹੀਨੇ ਹੋ ਜਾਣੇ ਮੰਗੋ ਨੂੰ ਸੂਈ ਨੂੰ, 9 ਮਹੀਨੇ ਹੋ ਗਏ ਸੂਈ ਨੂੰ। ਤਾਂ ਮਿਹਰ ਬਾਬਾ ਜੀ ਦੀ, ਦੁੱਧ ਤੇ ਵਿਚਾਰੀ ਔਖੇ ਸੌਖੇ ਦੇਈ ਜਾਂਦੀ ਹੈ, ਪਰ ਹਜੇ ਕਿਸੇ ਪਾਸੇ ਨਹੀਂ ਲੱਗੀ। ਬਸ ਆਹੀ ਫਰਕ ਆ ਮੱਝਾਂ ਤੇ ਗਾਵਾਂ ਵਿੱਚ। ਮੈਂ ਇੱਥੇ ਕਿਸੇ ਦੀ ਵੀ ਸਲਾਹ ਲਈ, ਉਹ ਵੀ ਇਹੋ ਹੀ ਕਹਿੰਦੇ ਵੀ ਜੇ ਤੁਸੀਂ ਮੱਝ ਲਓਗੇ, ਮੱਝ ਨੇ ਦੁੱਧ ਦੇ ਕੇ ਤੇ ਫੇਰ ਉਹ ਭੱਜ ਜਾਂਦੀਆਂ, ਮਤਲਬ ਕਿ ਹਟ ਜਾਂਦੀਆਂ ਦੁੱਧ ਦੇਣੋਂ ਜਦੋਂ ਆਸੇ ਹੋ ਜਾਂਦੀਆਂ। ਤੇ ਚਲੋ ਜੀ, ਫਿਰ ਇਸ ਕਰਕੇ ਅਸੀਂ ਸੋਚਿਆ ਵੀ ਅਸੀਂ ਇੱਕ ਗਾਂ ਲਵਾਂਗੇ। ਹਜੇ ਮੱਝ ਰੱਖਣ ਦੀ ਕਪੈਸਿਟੀ ਸਾਡੇ ਵਿੱਚ ਨਹੀਂ ਗੀ, ਜਗ੍ਹਾ ਵੀ ਬਹੁਤ ਘੱਟ ਆ, ਇਸ ਕਰਕੇ ਜਰਸੀ ਗਾਂ ਲਵਾਂਗੇ। ਕਿਹਾ ਹੋਇਆ ਵਾ, ਦੇਖਦੇ ਹਾਂ ਕਿੱਦਣ ਮਿਲਦੀ ਹੈ। ਜਿੱਦਣ ਮਿਲ ਗਈ ਉੱਦਣ ਹੀ ਦੇਖਣ ਜਾਵਾਂਗੇ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਆਪਾਂ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।